ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੋਸਤੋ ਬੀਹਲਾ ਖੁਰਦ, ਜ਼ਿਲ੍ਹਾ ਇਹਨੂੰ ਪੈ ਗਿਆ ਬਰਨਾਲਾ ਤੇ ਤਹਿਸੀਲ ਪੈ ਗਈ ਦੋਸਤੋ ਤਪਾ। ਲਾਗੇ ਪਿੰਡ ਇੱਕ ਸਾਈਡ ਤੇ ਟੱਲੇਵਾਲ, ਦੂਸਰੀ ਸਾਈਡ ਤੇ ਚੰਨਣਵਾਲ ਪੈ ਜਾਂਦਾ। ਤਾਜੀ ਸੂਈ ਵਹਿੜ ਆ ਦੋਸਤੋ, ਪੰਦਰਾਂ ਕੁ ਦਿਨਾਂ ਦੀ ਸੂਈ ਹੋਈ ਆ। ਬਾਰਾਂ ਲੀਟਰ ਦੁੱਧ ਮੰਨ ਲਓ ਇਹਨੂੰ, ਚਾਹੇ ਤੁਸੀਂ ਪੰਦਰਾਂ ਦਿਨਾਂ ਦੀ ਸੂਈ ਨੂੰ ਬੌਲਾ ਮੰਨ ਲਓ, ਮੰਨ ਲਓ ਵੀ ਦੁੱਧ ਤਾਂ ਬਣ ਹੀ ਗਿਆ, ਤੇ ਚੌਦਾਂ ਤੋਂ ਪੰਦਰਾਂ ਕੁ ਲੀਟਰ ਦੁੱਧ ਦੇਊਗੀ। ਇਸ ਟਾਈਮ ਪੰਦਰਾਂ ਦਿਨਾਂ ਦੀ ਸੂਈ ਹੇਠਾਂ ਬਾਰਾਂ ਲੀਟਰ ਦੁੱਧ ਕੋਈ ਵੀ ਮੇਰਾ ਭਰਾ ਕੰਡਾ ਲਾ ਵਾ ਕੇ ਤਸੱਲੀ ਕਰਕੇ ਲਿਜਾ ਸਕਦਾ। ਬੱਚਾ ਦੋਸਤੋ ਇਹਨੇ ਦਿੱਤਾ ਹੈਗਾ ਬੱਸਾ। ਬੱਚੇ ਦਾ ਇਹ ਥੋੜਾ ਜਿਹਾ ਜ਼ਿਆਦਾ ਹੀ ਕਰਦੀਆਂ ਹੁੰਦੀਆਂ ਨੇ। ਥਣ ਤੁਸੀਂ ਦੇਖ ਸਕਦੇ ਹੋ, ਗੁਲਾਬੀ ਥਣ, ਬਿਨਾਂ ਨਿਆਣੇ ਤੋਂ ਇਹਦੀ ਆਪਾਂ ਚਵਾਈ ਕਰਦੇ ਹਾਂ। ਕੋਈ ਭੂਰ ਛਿੱਟਾ ਨਹੀਂ, ਕੋਈ ਹਿੱਲ ਚਿੱਲ ਨਹੀਂ। ਕਿਸੇ ਨੂੰ ਵੀ ਵਹਿੜ ਦੀ ਜ਼ਰੂਰਤ ਹੋਵੇ ਤਾਜੀ ਦੀ, ਤੁਸੀਂ ਲਿਜਾ ਸਕਦੇ ਹੋ ਜੀ। ਦੇਖ ਸਕਦੇ ਹੋ ਸੀਲ, ਦੇਖੋ ਦੇਖੋ ਸੀਲ। ਕਿਸੇ ਨੂੰ ਵੀ ਤਾਜੀ ਵਹਿੜ ਦੀ ਜ਼ਰੂਰਤ ਹੋਵੇ, ਤੁਸੀਂ ਮੇਰੇ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ ਜੀ। ਜਿੰਨੇ ਸੋਹਣੇ ਇਹਦੇ ਥਣ ਆ, ਤੁਸੀਂ ਦੇਖਦੇ ਹੋ ਗੁੱਲੇ ਵਾਲਾ ਥਣ ਹੈਗਾ, ਓਨੀ ਮੋਟੀ ਧਾਰ ਆ, ਸੀਲ ਸਲੱਗ, ਬਿਨਾਂ ਨਿਆਣੇ ਤੋਂ ਚਵਾਈ, ਗਿਆਰਾਂ ਬਾਰਾਂ ਲੀਟਰ ਦੁੱਧ ਖੁੱਲਾ ਡੁੱਲਾ। ਕਿਸੇ ਨੂੰ ਵੀ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ। ਦੁੱਧ ਦੋਸਤੋ ਤੁਹਾਨੂੰ ਪਤਾ ਹੀ ਆ, ਇਹਨਾਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾਗਾ, ਚੰਗੀ ਫੈਟ ਵਾਲਾ ਹੁੰਦਾ। ਮੁੱਲ ਦੋਸਤੋ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਵਿਕਦੀਆਂ ਨੇ ਵਹਿੜਾਂ, ਪਚਵੰਜਾ ਸੱਠ ਲੋਕ ਮੁੱਲ ਕਰੀਦੇ ਆਮ, ਆਪਾਂ ਬਿਆਲੀ ਹਜ਼ਾਰ ਰੁਪਏ ਦਾ ਮੁੱਲ ਕਰਦੇ ਹਾਂ। ਇਹਦੇ ਚੋਂ ਮਾਣ ਤਾਨ ਵੀ ਕਰ ਦਾਂਗੇ। ਤਾਜੀ ਸੂਈ ਹੋਈ ਆ, ਬੱਚਾ ਛੱਡੋ, ਮੂਹਰੇ ਬੰਨੋ ਤੇ ਚਵਾਈ ਕਰੋ। ਸੋਹਣਾ ਗੁੱਲੇ ਵਾਲਾ ਥਣ ਆ, ਪੂਰੀ ਸੀਲ ਸਲਾਗਾ। ਕਿਸੇ ਨੂੰ ਵੀ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਦੇਖੋ। ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਵਾਸਤਾ ਨਹੀਂ, ਬਿਨਾਂ ਨਿਆਣੇ ਤੋਂ ਆਪਾਂ ਚਵਾਈ ਕਰਦੇ ਆਂ ਜੀ। ਥਣ ਦੇਖੋ ਮੂਹਰਲੇ ਪਾਸੋਂ, ਚਾਰੇ ਥਣ ਦੇਖੋ ਸੋਹਣੇ, ਬਿੱਥੀ ਤੇ ਗੈਪ ਤੇ ਸਾਹਮਣੋ ਸਾਹਮਣੇ ਲੱਗੇ ਹੋਏ ਆ। ਕਿਸੇ ਨੂੰ ਵੀ ਚੰਗੀ ਵਹਿੜ ਦੀ ਜ਼ਰੂਰਤ ਹੋਵੇ, ਮੁੱਲ ਬਿਆਲੀ ਹਜ਼ਾਰ, ਤਾਜੀ ਸੂਈ ਸਵਾਈ ਲਿਜਾ ਸਕਦੇ ਹੋ ਜੀ। ਦੁੱਧ ਦੇ ਦੂ ਚੌਦਾਂ ਪੰਦਰਾਂ ਲੀਟਰ। ਧੰਨਵਾਦ, ਜਲਦੀ ਮਿਲਦੇ ਆਂ ਵੀਰ ਜੀ ਨਵੀਂ ਤੇ ਨੈਕਸਟ ਵੀਡੀਓ ਤੇ ਜੀ।